ਆਹ ਮਿਹਨਤ ਕਰਾਈ ਜਾ ਰਹੀ ਜੀ ਬੱਚਿਆਂ ਨੂੰ, ਜੋ ਆਉਣ ਵਾਲਾ ਟੂਰਨਾਮੈਂਟ ਉਹਦੇ ਕਰਕੇ। ਤੇ ਇਹ ਵੇਖੋ, ਇਹ ਬੱਚੇ ਨਿੱਕੇ ਨਿੱਕੇ ਛੋਟੇ ਛੋਟੇ ਬੱਚੇ ਵੇਖੋ ਮਿਹਨਤ ਕਰਨ ਡਏ ਆ। ਤੇ ਵੀਡੀਓ ਚੰਗੀ ਲੱਗੀ ਤਾਂ ਲਾਇਕ, ਸ਼ੇਅਰ ਜਰੂਰ, ਕਮੈਂਟ ਜਰੂਰ ਕਰਿਆ ਕਰੋ ਜੀ। ਤੁਸੀਂ ਮਾੜੀਆਂ ਵੀਡੀਓ ਨੂੰ ਬਹੁਤ ਵੇਂਹਦੇ ਜੇ, ਪਰ ਇਹਨਾਂ ਵੀਡੀਓ ਨੂੰ ਤੁਸੀਂ ਲਾਇਕ ਸ਼ੇਅਰ ਘੱਟ ਕਰਦੇ ਜੇ। ਬੇਨਤੀ ਆ ਵੀ ਵੀਡੀਓ ਨੂੰ ਲਾਇਕ, ਸ਼ੇਅਰ, ਇਹਨਾਂ ਬੱਚਿਆਂ ਦੀ ਮਿਹਨਤ ਨੂੰ ਜਰੂਰ ਕਰਿਆ ਕਰੋ ਜੀ, ਜਾਂ ਕਿ ਜੋ ਇਹ ਬੱਚੇ, ਹੋਰ ਬੱਚੇ ਵੀ ਇਹਨਾਂ ਬੱਚਿਆਂ ਦੀ ਵੀਡੀਓ ਵੇਖ ਕੇ ਤੇ ਆਪਣੇ ਆਪ ਨੂੰ ਨਸ਼ਿਆਂ ਤੋਂ, ਮਾੜਿਆਂ ਕੰਮਾਂ ਤੋਂ, ਫੋਨਾਂ ਚੋਂ ਕੱਢ ਸਕਣ ਬਾਹਰ, ਹੈ ਨਾ ਜੀ। ਇਹ ਬੱਚਿਆਂ ਦੀ ਮਿਹਨਤ ਆ, ਇਹ ਬਹੁਤ ਹੀ ਵਧੀਆ ਸਾਡੇ ਪਿੰਡ ਨੇ ਕੀਤਾ ਜੀ ਉਪਰਾਲਾ। ਤੇ ਆਹ ਵੇਖੋ, ਛੋਟੇ ਛੋਟੇ ਬੱਚਿਆਂ ਨੂੰ ਜੋ ਵੱਖਰੀਆਂ ਵੱਖਰੀਆਂ ਗੇਮਾਂ ਕਰਾਈਆਂ ਜਾ ਰਹੀਆਂ। ਤੇ ਇਸ ਲਈ ਮੈਂ ਬੇਨਤੀ ਕਰਦਾ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਆਹ ਵੀਰ ਸਾਡਾ ਧੰਮਾ ਵਾ, ਜੋ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਆ ਜੀ। ਵੇਖੋ।
ਜਿੱਥੇ ਮਰਜ਼ੀ ਲੁਮਕ ਜਾਂਦੇ।
ਇਹਨਾਂ ਬੱਚਿਆਂ ਨੂੰ ਹੌਸਲਾ ਅਫਜ਼ਾਈ ਲਈ ਵੀਡੀਓ ਨੂੰ ਲਾਇਕ, ਸ਼ੇਅਰ ਜ਼ਰੂਰ ਕਰਿਆ ਕਰੋ, ਹੋਰਾਂ ਤੀਕ ਪਹੁੰਚਾਇਆ ਕਰੋ। ਤੇ ਵੇਖੋ ਇਹਨਾਂ ਬੱਚਿਆਂ ਦੇ ਜਜ਼ਬੇ।
Very good.
ਇਹਨਾਂ ਬੱਚਿਆਂ ਨੂੰ ਸਲਾਮ ਆ। ਤੇ ਆਹ ਵੇਖੋ ਜੀ, ਦੌੜ ਹੁਣ ਹੋਣ ਲੱਗੀ ਹੈ ਚਾਲੂ। ਤੇ ਬੱਚੇ ਸਾਰੇ ਗਰਾਊਂਡ ਵਿੱਚ ਪਹੁੰਚ ਗਏ ਨੇ ਤੇ ਹੁਣ ਹੋਊਗੀ ਦੌੜ ਚਾਲੂ।
ਚੌਥਾ। ਇਕੱਠੇ ਮਾਰਿਆ ਕਰੋ, ਇਕੱਠੇ ਹੀ, ਜਿਹੜੀ ਗੱਲ ਕਹਿਤੀ, ਇਕੱਠੇ ਕਰੋ। ਕਰਦਾ ਨਹੀਂ ਆ।
ਚਲੋ ਓਏ, ਚਲੋ।
ਓਏ ਗਿਆਨੀ, ਤੂੰ ਨਹੀਂ ਲਾਇਆ? ਪਾਣੀ ਪੀ ਕੇ ਆਓ ਜਿਹਨੇ ਜਿਹਨੇ ਪੀ ਕੇ ਆਉਣਾ। ਸਾਰੇ ਚੱਲ ਜਾਓ, ਸਾਰੇ ਸਾਰੇ ਭੱਜੋ ਓਏ।
ਬਾਲ ਨਹੀਂ ਹੈਗਾ ਵੀਰੇ, ਬਾਲ ਨਹੀਂ ਹੈਗਾ।
Very good.
ਇਹ ਆ ਜੀ ਬਾਬਾ ਸੁਖਵਿੰਦਰ ਸਿੰਘ, ਜੋ ਲੜਕੀਆਂ ਨੂੰ ਆ ਗੇਮ ਖਿਡਾ ਰਿਹਾ ਜੀ ਫੁੱਟਬਾਲ ਵਾਲੀ। ਜਿਹਦੇ ਹੱਥ 'ਚੋਂ ਫੁੱਟਬਾਲ, ਬਾਬਾ ਜੀ ਇਹਨਾਂ ਨੂੰ ਸੁੱਟਣਗੇ, ਜਿਹਦੇ ਹੱਥ 'ਚੋਂ ਫੁੱਟਬਾਲ ਡਿੱਗ ਪਿਆ, ਉਹ ਲੜਕੀ ਉੱਠ ਕੇ ਬੈਠਕ ਕਰੂਗੀ। ਇਹ ਵੇਖੋ, ਬਹੁਤ ਵਧੀਆ ਉਪਰਾਲਾ ਜੀ। ਇਹ ਸਾਰੀ ਦੇਣ ਇਹਨਾਂ ਬਾਬਾ ਜੀ ਦੀ ਆ, ਇਹਨਾਂ ਬੱਚਿਆਂ ਨੂੰ। ਹੁਣ ਆ ਜੀ ਰੱਸੀ ਟੱਪਣ ਵਾਸਤੇ ਵੇਖੋ, ਛੋਟੇ ਛੋਟੇ ਬੱਚਿਆਂ ਦੇ ਵਿੱਚ ਟੈਲੈਂਟ ਇਹਨਾਂ ਦਾ ਵੇਖੋ ਜੀ। ਹੁਣ ਇਹ ਬੱਚੇ ਜੋ ਛੋਟੇ ਛੋਟੇ ਬੱਚੇ ਨੇ, ਰੱਸੀ ਟੱਪ ਰਹੇ ਨੇ। ਇਹ ਵੇਖੋ ਬੱਚੇ ਦਾ talent.
Very good, very good.
Very good, ਬਹੁਤ ਵਧੀਆ ਜੀ ਬੱਚਿਆਂ ਦਾ ਉਪਰਾਲਾ। ਤੇ ਹੁਣ ਆ ਛੋਟੇ ਛੋਟੇ ਬੱਚਿਆਂ ਦੀ ਕਬੱਡੀ। ਤੁਹਾਨੂੰ ਹੁਣ ਆਪਾਂ ਦਿਖਾਉਂਦੇ ਆ ਜੀ ਛੋਟੇ ਛੋਟੇ ਬੱਚਿਆਂ ਦੀ ਕਬੱਡੀ। ਇਹ ਵੇਖੋ, ਛੋਟੇ ਛੋਟੇ ਬੱਚੇ ਆ ਜੋ ਕਬੱਡੀ ਦੀ ਟ੍ਰੇਨਿੰਗ ਲੈ ਰਹੇ ਆ ਵੀਰ ਧੰਮੇ ਕੋਲੋਂ।
ਨਿੱਕਾ ਸਰਕਲ ਰੱਖਿਓ, ਨਿੱਕਾ। ਲੱਤੀਂ ਪੈਣਾ ਜੀ।
ਵੀਰੇ, ਇਹਨਾਂ ਕੋ ਕਾਲੀ ਨਾ।
ਪਿੱਛੇ ਨਾ ਜਾਓ, ਪਿੱਛੇ ਨਾ ਜਾਓ।
ਕਾੜੀਆਂ ਖਾਂਦਾ ਸਹਿਮ ਨਾ ਜਾਈਂ ਵੇਖ ਤੇ।
ਛੱਡ ਦੇ। ਇੱਕ ਮਾਰਨਾ ਨਹੀਂ ਜੇ। ਟਾਈਮ ਨਾ ਖਰਾਬ ਕਰੀਂ ਆਪਣਾ। ਓ ਰੁਕ ਜਾ, ਰੁਕ ਜਾ, ਰੁਕ ਜਾ। ਨਿੱਕਾ, ਤੂੰ ਨਹੀਂ ਪੈ ਸਕਦਾ ਵਿੱਚੋਂ ਨਿੱਕੇ? ਪੈ ਹਾਂ, ਲੱਤਾਂ ਉਹਦੀਆਂ ਵੱਜ ਹਾਂ ਜਾ ਕੇ। ਬਸ ਟਾਈਮ ਰਹਿ ਗਏ, 5 ਸੈਕਿੰਡ ਰਹਿ ਗਏ, ਨਾ ਹੱਥ ਲਾਇਆ ਤੇ ਗਿਆ ਈ। ਉਹ ਛਡਾ ਕੇ ਭੱਜਾ ਨਹੀਂ, ਮਾਰੀ ਨਹੀਂ, ਤੂੰ ਵੀ ਇਸ ਚੀਜ਼ ਨੂੰ ਨੋਟ ਕਰ।
ਇਹ ਇੱਥੇ ਰੱਖ।
ਗਿਆਨੀ, ਕੁਛ
ਜਾਣੀ ਕੁਛ ਜਾਣੀ।
ਗਿਆਨੀ, ਹਾਂ। ਉੱਠ ਪਾ, ਉੱਠ ਪਾ, ਉੱਠ ਪਾ, ਉੱਠ ਕੇ ਖਿੱਚ, ਉੱਠ ਕੇ ਖਿੱਚ। ਬਸ ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਲੜੀ ਚੱਲ।
ਲੱਡੂ, ਜਾਨ ਨਾ ਦੇਈਂ।
ਲੱਡੂ, ਤੂੰ ਆਪ ਫੜਿਆ ਗਿਆ ਈ?
ਨਹੀਂ ਫੜਿਆ ਗਿਆ।
ਉਹਦਾ ਨਾਂ ਕੀ ਉਹਦਾ? ਗੋਲੂ। ਗੋਲੂ। ਚੱਲ ਗੋਲੂ। ਗੋਲੂ ਨਿਕਲਦੇ ਪਿਛਾਂਹ, ਗੋਲੂ ਨਿਕਲਦੇ ਪਿਛਾਂਹ, ਛੱਡ ਦੇ ਹੁਣ ਧੌਣ ਫਸਾ ਲਈ ਤੂੰ ਆਪਣੀ, ਛੱਡ ਦੇ, ਛੱਡ ਦੇ, ਧੌਣ ਨਾ ਤੁੜਾ ਲਈਂ, ਛੱਡ ਦੇ।
ਮਾਰ ਥਾਪੀਆਂ।
ਜੇ ਤੂੰ ਨਹੀਂ
ਇੱਧਰ ਬਾਬਾ ਸਵਿੰਦਰ ਜੀ ਲੜਕੀਆਂ ਨੂੰ ਕਬੱਡੀ ਦੀ ਟ੍ਰੇਨਿੰਗ ਦੇ ਰਹੇ ਆ ਜੀ। ਇਹ ਵੇਖੋ ਲੜਕੀਆਂ ਜੋ ਕਬੱਡੀ ਖੇਡ ਰਹੀਆਂ। ਤੇ ਲਾਸਟ ਵਿੱਚ ਤੁਹਾਨੂੰ ਫਿਰ ਅਸੀਂ ਇਹੋ ਕਹਿੰਦੇ ਆ ਵੀ ਜੇ ਤੁਹਾਨੂੰ ਸਾਡੇ ਪਿੰਡ ਦਾ ਉਪਰਾਲਾ ਚੰਗਾ ਲੱਗਾ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਆਹ ਵੇਖੋ ਬਾਬਾ ਜੀ ਜੋ ਲੜਕੀਆਂ ਨੂੰ ਕਬੱਡੀ ਦੀ ਟ੍ਰੇਨਿੰਗ ਦੇ ਰਿਹਾ ਜੀ। ਤੇ ਤੁਹਾਡੇ ਇੱਕ ਸ਼ੇਅਰ ਨਾਲ, ਤੁਹਾਡੇ ਇੱਕ ਲਾਈਕ ਨਾਲ ਇਹਨਾਂ ਬੱਚਿਆਂ ਦੀ ਜੋ ਮਿਹਨਤ ਆ, ਉਹ ਬੜੇ ਲੋਕ ਦੇਖ ਸਕਦੇ ਨੇ। ਤੇ ਇਹਨੂੰ ਚੈਨਲ ਨੂੰ ਫੋਲੋ ਵੀ ਕਰੋ, ਸਬਸਕ੍ਰਾਈਬ ਵੀ ਕਰੋ ਤੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ। ਤੇ ਤੁਹਾਡੇ ਵਾਸਤੇ ਅਸੀਂ ਲੈ ਕੇ ਆਉਂਦੇ ਰਵਾਂਗੇ ਇੱਦਾਂ ਦੀਆਂ ਹੋਰ ਵੀਡੀਓ। ਤੇ ਇਹਨਾਂ ਬੱਚਿਆਂ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ।
ਵੀਡੀਓ ਬਣਦੀ, ਵੀਡੀਓ ਲਾਈਵ ਚੱਲਦੀ, ਲਾਈਵ। ਲਾਈਵ ਵੀਡੀਓ, ਲਾਈਵ ਚ ਜਾਣਾ।
ਟੱਚ ਕਰ, ਟੱਚ ਕਰ ਅਗਾਂਹ, ਟਾਈਮ ਹੋਣ ਡਿਆ। ਕਰ ਹੱਥ ਲਾ, ਕੋਈ ਗੱਲ ਨਹੀਂ, ਲਾ ਹੱਥ ਨੂੰ।